ਧੰਨ ਵਾਹਿਗੁਰੂ ਜੀਓ। ਪੌੜੀ। ਆਪੀਨੈ ਭੋਗ ਭੋਗ ਕੈ, ਹੋਏ ਭਸਮੜ ਭੌਰ ਸਿਧਾਇਆ। ਵੱਡਾ ਹੋਆ ਦੁਨੀਦਾਰ, ਗਲ ਸੰਗਲ ਘਤ ਚਲਾਇਆ। ਆਪੀਨੈ ਭੋਗ ਭੋਗ ਕੈ, ਹੋਏ ਭਸਮੜ ਭੌਰ ਸਿਧਾਇਆ। ਵੱਡਾ ਹੋਆ ਦੁਨੀਦਾਰ, ਗਲ ਸੰਗਲ ਘਤ ਚਲਾਇਆ। ਅੱਗੈ ਕਰਣੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਥਾਉ ਨਾ ਹੋਵੀ ਪਾਉਂਦੀ, ਹੁਣ ਸੁਣੀਐ ਕਿਆ ਰੁਆਇਆ। ਮਨ ਅੰਧੈ ਜਨਮ ਗਵਾਇਆ, ਮਨ ਅੰਧੈ ਜਨਮ ਗਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਪਾਵਨ ਹਜ਼ੂਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤਿਗੁਰੂ ਜੀ ਦੇ ਅੰਮ੍ਰਿਤਮਈ ਬਚਨਾਂ ਨੂੰ ਪਾਠ ਅਤੇ ਕੀਰਤਨ ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਪਾਵਨ ਹਜ਼ੂਰ ਸੱਜ ਕੇ ਬੜੀ ਇਕਾਗਰਤਾ ਪ੍ਰੇਮ ਸਹਿਤ ਸਰਵਣ ਕੀਤਾ ਹੈ। ਆਸਾ ਦੀ ਵਾਰ ਦੀ ਅੰਮ੍ਰਿਤਮਈ ਬਾਣੀ ਜਿਸ ਨੂੰ ਅੰਮ੍ਰਿਤ ਵੇਲੇ ਪੜ੍ਹਿਆ, ਗਾਵਿਆ, ਸੁਣਿਆ, ਜਿਸ ਦਾ ਕੀਰਤਨ ਉਚੇਚੇ ਤੌਰ ਉੱਤੇ ਕੀਤਾ ਜਾਂਦਾ ਹੈ। ਇਸ ਪਾਵਨ ਬਾਣੀ ਦੀ ਆਪਾਂ ਲੜੀਵਾਰ ਵਿਚਾਰ ਰੋਜ਼ਾਨਾ ਦੇ ਦੀਵਾਨਾਂ ਵਿੱਚ ਕਰਨ ਦਾ ਯਤਨ ਕਰਦੇ ਹਾਂ। ਸੋ ਆਪ ਜੀ ਨੇ ਇਸੇ ਲੜੀ ਤਹਿਤ ਤੀਜੀ ਪੌੜੀ ਦਾ ਪਾਠ ਹੁਣੇ ਹੀ ਸਰਵਣ ਕੀਤਾ ਹੈ। ਇਸ ਨਾਲ ਦੋ ਸ਼ਲੋਕ ਦਰਜ ਹਨ। ਦੋਨੇ ਸ਼ਲੋਕ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਨੇ। ਪਹਿਲੇ ਸ਼ਲੋਕ ਵਿੱਚ ਕੁਦਰਤ ਦੇ ਵਿਸਮਾਦੀ ਭੇਦਾਂ ਬਾਬਤ ਮਹਾਰਾਜ ਨੇ ਜ਼ਿਕਰ ਕੀਤਾ। ਫਿਰ ਦੱਸਿਆ ਵੀ ਇਸ ਵਿਸਮਾਦਤ ਪਸਾਰੇ ਦੇ ਪਿੱਛੇ ਉਸ ਕਰਤੇ ਦੀ ਆਪਣੀ ਕਲਾ, ਆਪਣਾ ਹੁਕਮ ਵਰਤ ਰਿਹਾ ਹੈ। ਇੱਕ ਸੱਤਾ ਹੀ ਇਸ ਬਹੁ ਭਾਂਤੀ ਪਸਾਰੇ ਨੂੰ ਸਿਰਜਣ ਵਾਲੀ ਹੈ, ਚਲਾਉਣ ਵਾਲੀ ਹੈ ਅਤੇ ਨਾਸ਼ ਕਰਨ ਵਾਲੀ ਹੈ। ਇਸ ਕੁਦਰਤੀ ਪਸਾਰੇ ਦੇ ਵਿੱਚ ਉਹ ਪਰਮੇਸ਼ਰੀ ਤਾਕਤ ਆਪ ਹੀ ਆਪ ਵਰਤ ਰਹੀ ਔਰ ਬੜੇ ਬੱਝਵੇਂ ਢੰਗ ਨਾਲ ਉਸ ਦੇ ਹੁਕਮ ਵਿੱਚ ਚੱਲ ਰਹੀ ਹੈ। ਸਤਿਗੁਰੂ ਮਹਾਰਾਜ ਨੇ ਇਸ ਗੱਲ ਨੂੰ ਸਾਡੇ ਵਿਚਾਰਨ ਹਿੱਤ ਸਾਡੇ ਸਨਮੁਖ ਰੱਖਿਆ ਕਿ ਪਰਮੇਸ਼ਰ ਦੀ ਕਲਾ ਨੂੰ, ਹੁਕਮ ਨੂੰ ਨਾ ਬੁੱਝ ਕੇ ਪਰਮੇਸ਼ਰ ਦੀ ਵੱਡੀ ਵਡਿਆਈ ਤੋਂ ਵਿਸਮਾਦਤ ਹੋਣ ਦੀ ਬਜਾਏ ਮਨੁੱਖ ਮਾਦਾ ਪ੍ਰਸਤ ਹੋ ਗਿਆ। ਜੋ ਪੌੜੀ ਦੀ ਅਖੀਰਲੀ ਪੰਕਤੀ ਹੈ, ਮਨ ਅੰਧੈ ਜਨਮ ਗਵਾਇਆ। ਕੇਵਲ ਪਦਾਰਥ ਔਰ ਪਦਾਰਥਾਂ ਦੇ ਭੋਗ ਹੀ ਮਨੁੱਖ ਉੱਤਮ ਸਮਝਦਾ ਹੈ ਕਿ ਇਹੀ ਸਾਰਾ ਕੁਝ ਹੈ। ਇਸ ਕਰਕੇ ਆਪਣੇ ਇੰਦਰੀਆਂ ਦੇ ਨਾਲ ਵਾਸ਼ਨਾਗ੍ਰਸਤ ਹੋ ਜਾਂਦਾ ਹੈ, ਵਿਕਾਰ ਭੋਗਦਾ ਹੈ। ਧਨ, ਪਦਾਰਥ, ਵਸਤੂਆਂ ਦੇ ਲਈ ਵੈਰ ਵਿਰੋਧ ਸਹੇੜਦਾ ਹੈ, ਹਿਰਸੀ ਔਰ ਲੋਭੀ ਹੋ ਕੇ ਵਿਚਰਦਾ ਹੈ, ਪਰਾਇਆ ਹੱਕ ਖਾਂਦਾ ਹੈ। ਯਾਨੀ ਜਦੋਂ ਮੁੱਖ ਪਦਾਰਥ ਹੋ ਜਾਏ, ਰੂਪ, ਰੰਗ, ਆਕਾਰ ਔਰ ਵਾਸ਼ਨਾ ਦਾ ਗਰਸਿਆ ਹੋਇਆ ਇਹ ਮਨੁੱਖ ਫਿਰ ਕਿਰਦਾਰ ਦੀਆਂ ਨਿਵਾਣਾਂ ਨੂੰ ਛੋਹ ਜਾਂਦਾ ਹੈ, ਹਰ ਨੀਵੇਂ ਪੱਧਰ ਉੱਤੇ ਡਿੱਗ ਜਾਂਦਾ ਹੈ। ਜ਼ਰਾ ਕੁ ਗੌਰ ਨਾਲ ਵੇਖੀਏ, ਜਗਤ ਪਸਾਰੇ ਵਿੱਚ ਜੀਵਾਂ ਦੀ ਸਦੀਆਂ ਤੋਂ ਲੈ ਕੇ ਅੱਜ ਤੱਕ ਦੇ ਇਤਿਹਾਸ ਵਿੱਚ ਮਾਰ ਕਾਟ ਦੇ ਪਿੱਛੇ ਇਹੀ ਕਾਰਨ ਹਨ।
ਪਦਾਰਥ ਪ੍ਰਮੁੱਖ ਹੈ, ਪਦਾਰਥ ਤੱਕ ਸੀਮਤ ਹੈ, ਲੋਭ ਹਿਰਸ ਔਰ ਹਉ ਦੀ ਲੜਾਈ ਲੜਦਾ ਹੈ, ਵਾਸ਼ਨਾਵਾਂ ਦਾ ਗਰਸਿਆ ਹੋਇਆ ਹੈ, ਮਨ ਭਟਕਿਆ ਹੋਇਆ ਹੈ ਔਰ ਕਰਮ ਨਖਿੱਧ ਕਰਦਾ ਹੈ। ਇਸੇ ਭਾਵ ਵਿੱਚ ਮਹਾਰਾਜ ਕਹਿੰਦੇ ਨੇ ਮਨ ਅਗਿਆਨੀ ਹੈ, ਮਨ ਅੰਧਾ ਕਿਉਂ ਹੈ, ਇਸ ਗੱਲ ਨੂੰ ਸਮਝੀਏ। ਕਈ ਵਾਰੀ ਮਨੁੱਖ ਵਿੱਚੋਂ ਪਰਮੇਸ਼ਰ ਵਾਹਿਗੁਰੂ ਦੀ ਸੋਝੀ ਜਿਸ ਵੇਲੇ ਗਾਇਬ ਹੋ ਜਾਂਦੀ ਹੈ ਮਨੁੱਖੀ ਮਨ ਵਿੱਚੋਂ, ਮਨ ਮਾਦਾ ਪ੍ਰਸਤ ਹੋ ਕੇ, ਪਦਾਰਥ ਪ੍ਰਸਤ ਹੋ ਕੇ, ਪਦਾਰਥ ਦੀ ਭੁੱਖ ਵਿੱਚ, ਮੋਹ ਤੇ ਲੋਭ ਵਿੱਚ ਅਗਿਆਨਤਾ ਭਰੇ ਕਰਮ ਕਰਦਾ ਹੈ। ਉਹ ਇਸ ਸ੍ਰਿਸ਼ਟੀ ਦੇ ਅੰਦਰ ਇੱਕ ਗੁੱਝੀ ਆਤਮਿਕ ਸੱਤਾ ਨੂੰ ਨਹੀਂ ਵੇਖਦਾ, ਉਹ ਸਭਨਾਂ ਦੇ ਵਿੱਚ ਵਸੀ ਹੋਈ ਜੋਤ ਨੂੰ ਪਛਾਣਦਾ ਨਹੀਂ। ਇਸ ਕਰਕੇ ਪਦਾਰਥਕ ਰੰਗ ਰਲੀਆਂ ਮਾਣਦਾ ਹੈ, ਜਿਸ ਨੂੰ ਭਾਈ ਗੁਰਦਾਸ ਜੀ ਜਿਵੇਂ ਲਿਖਦੇ ਨੇ, ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸਾਦੀ ਜੀਵ ਨ ਰੱਜੀਆ ਕਰ ਭੋਗ ਵਿਲਾਸੇ, ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪ੍ਰਵਾਸੇ। ਵੀ ਵਾਸ਼ਨਾ ਵਿੱਚ ਕਦੇ ਕੋਈ ਰੱਜਿਆ ਨਹੀਂ, ਤ੍ਰਿਸ਼ਨਾਲੂ ਹੋ ਕੇ ਆਪਣਾ ਜੀਵਨ ਗਰਕ ਕਰ ਲੈਂਦਾ ਹੈ ਮਨੁੱਖ, ਤੋ ਮਨ ਅੰਨ੍ਹਾ ਹੋ ਜਾਂਦਾ ਹੈ, ਸੱਚ ਨੂੰ ਨਹੀਂ ਪਛਾਣਦਾ, ਵਸਤੂਆਂ ਪਿੱਛੇ ਦੌੜਦਾ ਹੈ, ਜਨਮ ਗਵਾਇਆ। ਇਵੇਂ ਆਪਣਾ ਅਗਿਆਨੀ ਮਨ ਕਾਰਨ ਜੀਵ ਜਿਹੜਾ ਹੈ ਉਹ ਸਾਰਾ ਜੀਵਨ ਵਿਅਰਥ ਗਵਾ ਜਾਂਦਾ ਹੈ, ਫੋਕਟ ਦੌੜ ਭੱਜ ਵਿੱਚ ਗਵਾ ਜਾਂਦਾ ਹੈ। ਤਨ ਧਰਤੀ ਧਨ ਧਰਤੀ ਤਨ ਹੋਏ ਗਇਓ ਧੂੜ, ਦੌਲਤ ਇੱਥੇ ਰਹਿ ਜਾਂਦੀ ਹੈ, ਸਰੀਰ ਸੁਆਹ ਖਾਕ ਹੋ ਜਾਂਦਾ ਹੈ, ਸਾਰੀ ਖੇਡ ਹੀ ਮੁੱਕ ਜਾਂਦੀ ਹੈ। ਸੋ ਪਾਤਸ਼ਾਹ ਮਹਾਰਾਜ ਆਰੰਭ ਦੇ ਵਾਕ ਵਿੱਚ ਕਹਿੰਦੇ ਨੇ ਆਪੀ ਨੇ, ਆਪੀ ਨੇ ਸ਼ਬਦ ਇਸ਼ਾਰਾ ਕਰਦਾ ਵੀ ਉਹ ਇੱਕ ਸੱਤਾ ਹੀ ਕੁੱਲ ਕਾਇਨਾਤ ਵਿੱਚ ਵਿਆਪਕ ਹੈ, ਸਾਰੇ ਜੀਵਾਂ ਵਿੱਚ ਹੈ, ਉਹ ਇਸ ਮਨੁੱਖ ਦੇ ਅੰਦਰ ਵੀ ਹੈ, ਪਰ ਉਹ ਆਪ ਹੀ ਆਪ ਵਰਤ ਰਿਹਾ ਹੈ। ਇਸ ਗੱਲ ਦਾ ਖਿਆਲ ਭੁਲਾ ਕੇ ਭੋਗ ਭੋਗ ਕੇ ਭੋਗਾਂ ਨੂੰ ਭੋਗਦਾ ਹੈ, ਵਾਸ਼ਨਾਵਾਂ ਦਾ ਗਰਸਿਆ ਜਾਂਦਾ ਹੈ, ਉਹਨੂੰ ਨਹੀਂ ਪਛਾਣਦਾ, ਪਦਾਰਥਾਂ ਨੂੰ ਉੱਤਮ ਸਮਝਦਾ ਹੈ। ਹੋਏ ਭਸਮੜ ਭੌਰ ਸਿਧਾਇਆ, ਭੋਗਦਾ ਰਹਿੰਦਾ ਹੈ ਪਦਾਰਥਾਂ ਨੂੰ, ਮਾਣਦਾ ਰਹਿੰਦਾ ਹੈ ਵਾਸ਼ਨਾਵਾਂ ਨੂੰ, ਉਲਝਿਆ ਰਹਿੰਦਾ ਹੈ ਔਗਣਾਂ ਵਿੱਚ, ਵਿਕਾਰਾਂ ਵਿੱਚ, ਤੇ ਅਖੀਰ ਕੀ ਹੁੰਦਾ ਹੈ, ਸਮਾਂ ਪੁੱਗ ਜਾਂਦਾ ਹੈ, ਇਹ ਸਰੀਰ ਮਿੱਟੀ ਦੀ ਢੇਰੀ ਹੋ ਜਾਂਦਾ ਹੈ, ਭੌਰ ਉਡਾਰੀ ਮਾਰ ਜਾਂਦਾ ਹੈ, ਅੰਦਰ ਦਾ ਚੇਤਨਾ ਆਤਮਾ ਸਰੀਰ ਦਾ ਸਾਥ ਛੱਡ ਜਾਂਦਾ ਹੈ। ਇਹਦੀ ਇੱਕ ਲਿਮਟ ਹੈ, ਇੱਕ ਸਫ਼ਰ ਹੈ ਲਗਾਤਾਰ ਕੁਦਰਤ ਵਿੱਚ ਜਿਹੜਾ ਚੱਲ ਰਿਹਾ ਹੈ।
ਵੱਡਾ ਹੋਆ ਦੁਨੀਦਾਰ। ਇਹ ਜੀਵ ਜਿਹੜਾ ਦੁਨੀਆ ਨਾਲ ਪ੍ਰੇਮ ਕਰ ਰਿਹਾ ਸੀ, ਪਦਾਰਥ ਨਾਲ ਪ੍ਰੇਮ ਕਰ ਰਿਹਾ ਸੀ, ਮਾਦੇ ਨਾਲ ਪ੍ਰੇਮ ਕਰ ਰਿਹਾ ਸੀ, ਸੰਸਾਰ ਦੀ ਚਮਕ ਦਮਕ ਨੂੰ ਸਭ ਕੁਝ ਸਮਝੀ ਬੈਠਾ ਸੀ, ਅਖੀਰ ਮਰ ਮੁੱਕ ਜਾਂਦਾ ਹੈ। ਇਹਦੀ ਹਸਤੀ ਮਿਟ ਜਾਂਦੀ ਹੈ, ਇਹਦੀ ਹੋਂਦ ਖਤਮ ਹੋ ਜਾਂਦੀ ਹੈ ਸਰੀਰਕ ਤੌਰ ਤੇ। ਗਲ ਸੰਗਲ ਘੱਤ ਚਲਾਇਆ, ਮੌਤ ਦੀ ਫਾਹੀ ਇਹਦੇ ਗਲ ਪੈ ਜਾਂਦੀ ਹੈ ਤੇ ਇਹਨੂੰ ਫਿਰ ਅੱਗੇ ਲਾ ਕੇ ਤੋਰ ਲਿਆ ਜਾਂਦਾ ਹੈ ਵੀ ਚੱਲ ਹੁਣ ਸਮਾਂ ਪੁੱਗ ਗਿਆ। ਇਹਨੂੰ ਆਪਾਂ ਕਹਿੰਦੇ ਹਾਂ ਮਜਬੂਰਨ। ਇੱਕ ਹੁੰਦਾ ਆਪਣੀ ਮਰਜ਼ੀ ਨਾਲ ਬੰਦਾ ਤੁਰਦਾ ਹੈ। ਜਦੋਂ ਕਿਸੇ ਨੂੰ ਜਿਵੇਂ ਪਸ਼ੂ ਦੇ ਗਲ ਤੌਂਕ ਸੰਗਲ ਪਾ ਕੇ ਉਹਨੂੰ ਤੋਰਿਆ ਜਾਏ, ਜਿਵੇਂ ਕਿਸੇ ਗੁਲਾਮ ਨੂੰ ਉਹ ਗੁਲਾਮੀ ਕਰਨਾ ਨਹੀਂ ਚਾਹੁੰਦਾ ਪਰ ਉਸ ਨੂੰ ਬੰਨ੍ਹ ਕੇ ਲਿਜਾਇਆ ਜਾਏ, ਉਹਨੂੰ ਕਿਹਾ ਜਾਂਦਾ ਵੀ ਤੈਨੂੰ ਬੰਨ੍ਹ ਕੇ ਖੜਾਂਗੇ, ਭਾਵ ਤੂੰ ਨਾ ਵੀ ਜਾਣਾ ਚਾਹੇ ਤੇਰੀ ਮਰਜ਼ੀ ਨਹੀਂ ਚੱਲੇਗੀ, ਤੈਨੂੰ ਜਾਣਾ ਪਵੇਗਾ। ਮਰਨਾ ਕੌਣ ਚਾਹੁੰਦਾ ਹੈ, ਪਰ ਸਮਾਂ ਸਾਨੂੰ ਬੰਨ੍ਹ ਕੇ ਲੈ ਜਾਂਦਾ ਹੈ। ਜਿਸ ਨੂੰ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ। ਕੋਈ ਜੀ ਜੀ ਕੇ ਉਮਰ ਹੰਢਾ ਹੰਢਾ ਕੇ ਰੱਜਦਾ, ਮਤਲਬ ਕੋਈ ਬੰਦਾ ਕਹੇ ਕਿ ਮੈਂ ਰੱਜ ਗਿਆ ਹਾਂ, ਬਸ ਉਮਰ ਨਹੀਂ ਚਾਹੀਦੀ, ਇਹਦੋਂ ਅੱਗੇ ਹੋਰ ਆਯੂ ਨਹੀਂ ਚਾਹੀਦੀ। ਜ਼ਰਾ ਜਿਹਾ ਦੁੱਖ ਆਵੇ, ਤਕਲੀਫ ਆਵੇ, ਸਾਨੂੰ ਆਭਾਸ ਹੋਣ ਲੱਗ ਪੈਂਦਾ ਕਿਤੇ ਜਾਨਲੇਵਾ ਨਾ ਹੋ ਜਾਏ। ਯਤਨ ਕਰੋ, ਕੋਸ਼ਿਸ਼ ਕਰੋ, ਸਾਰਸੀ ਜੀਣ ਲਈ ਯਤਨ ਕਰਦੇ ਆ ਨਾ, ਪਰ ਫਿਰ ਵੀ ਭਾਵੇਂ ਮੌਤ ਦਾ ਨਾਂ ਸੁਣਨਾ, ਮੌਤ ਬਾਰੇ ਜਾਣਨਾ, ਮੌਤ ਬਾਰੇ ਸੋਚਣਾ ਸਾਨੂੰ ਬੁਰਾ ਲੱਗਦਾ ਹੈ, ਪਰ ਫਿਰ ਵੀ ਉਹ ਘੜੀ ਆਣ ਪਹੁੰਚਦੀ ਹੈ ਜਦੋਂ ਅਸੀਂ ਨਾ ਵੀ ਤੁਰਨਾ ਚਾਹੀਏ ਤੇ ਸਾਨੂੰ ਸਮਾਂ ਬੰਨ੍ਹ ਕੇ ਲੈ ਜਾਂਦਾ ਹੈ। ਹੰਸ ਚੱਲਸੀ ਡੁੰਮਣਾ, ਇਹ ਤਨ ਢੇਰੀ ਥੀਸੀ। ਡੁੰਮਣਾ ਦਾ ਮਤਲਬ ਹੈ ਦੁਬਿਧਾ 'ਚ, ਕਨਫਿਊਜ਼ਨ ਵਿੱਚ। ਹੁਕਮ ਹੈ ਤੁਰਨਾ ਪਵੇਗਾ, ਜਗਤ ਨੂੰ ਛੱਡਣਾ ਵੀ ਨਹੀਂ ਚਾਹੁੰਦਾ। ਇਸ ਦੁਚਿੱਤੀ ਦੇ ਵਿੱਚ ਹੀ ਇਹ ਜੀਵ ਤੁਰ ਪੈਂਦਾ ਹੈ, ਤੁਰਨਾ ਪੈਂਦਾ ਹੈ। ਇਹਨੂੰ ਮਹਾਰਾਜ ਨੇ ਡਿਫਾਈਨ ਕੀਤਾ ਹੈ ਉਦਾਹਰਣ ਨਾਲ, ਗਲ ਸੰਗਲ ਘੱਤ। ਘੱਤ ਦਾ ਮਤਲਬ ਹੁੰਦਾ ਹੈ ਪਾ ਕੇ, ਤੌਂਕ ਪਾ ਕੇ, ਬੰਨ੍ਹ ਕੇ ਚਲਾਇਆ, ਤੋਰ ਲਿਆ ਜਾਂਦਾ। ਮਰਨਾ ਨਹੀਂ ਚਾਹੁੰਦਾ ਪਰ ਮਰਨਾ ਪੈਂਦਾ, ਤੁਰਨਾ ਨਹੀਂ ਚਾਹੁੰਦਾ ਪਰ ਤੁਰਨਾ ਪੈਂਦਾ।
ਕਿਉਂਕਿ ਇਹਦੀ ਮਰਜ਼ੀ ਉੱਤੇ ਨਹੀਂ ਹੈ ਸਾਰਾ ਕੁਝ, ਉਹਦੇ ਹੁਕਮ ਵਿੱਚ ਹੈ। ਇਹਦੀ ਮਰਜ਼ੀ ਹੁੰਦੀ ਤੇ ਤਾਂ ਕਦੇ ਤੁਰੇ ਹੀ ਨਾ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਅੱਗੇ ਕਰਨੀ ਕੀਰਤ ਵਾਚੀਐ। ਹੇ ਮਨੁੱਖ, ਇਸ ਗੱਲ ਨੂੰ ਸਮਝ ਲੈ, ਇੱਥੇ ਭਾਵੇਂ ਤੇਰੀ ਕਰਨੀ ਨੂੰ, ਤੇਰੇ ਕਰਮ ਨੂੰ ਕਿਸੇ ਨੇ ਵਾਚਿਆ ਹੋਵੇ ਜਾਂ ਨਾ ਵਾਚ। ਵਾਚਣ ਦਾ ਮਤਲਬ ਹੁੰਦਾ ਪੜਤਾਲਣਾ, ਵੀ ਇੱਥੇ ਤਾਂ ਚੱਲ ਜਾਂਦਾ ਹੈ, ਕਰਮ ਕਿਹੋ ਜਿਹਾ ਵੀ ਹੋਵੇ ਬੰਦਾ ਬਾਹਰੋਂ ਵਿਖਾਵਾ ਕਰਕੇ ਬਚ ਜਾਂਦਾ, ਲੋਕਾਂ ਦੀ ਦ੍ਰਿਸ਼ਟੀ ਵਿੱਚ ਚੰਗਾ ਬਣਿਆ ਰਹਿੰਦਾ ਹੈ, ਭਰਮ ਭਾਅ ਪੈਦਾ ਕਰ ਲੈਂਦਾ, ਭੁਲੇਖੇ ਸਿਰਜ ਲੈਂਦਾ, ਅੰਦਰੋਂ ਜੈਸਾ ਵੀ ਹੋਵੇ ਬਾਹਰੋਂ ਭੁਲੇਖੇ ਪਾ ਕੇ ਦੁਨੀਆ 'ਚ ਗੁਜ਼ਾਰਾ ਕਰ ਜਾਂਦਾ ਹੈ। ਪਰ ਪਰਮੇਸ਼ਰ ਦੇ ਦਰ ਦੇ ਉੱਤੇ ਤੇਰੀ ਕਰਨੀ ਨੂੰ, ਤੇਰੇ ਕਰਮ ਨੂੰ ਵਿਚਾਰਿਆ ਜਾਏਗਾ। ਨਾ ਤੇਰੀ ਬਰਾਦਰੀ ਪੁੱਛੀ ਜਾਏਗੀ, ਨਾ ਜਾਤ ਪੁੱਛੀ ਜਾਏਗੀ, ਨਾ ਰੁਤਬੇ ਪੁੱਛੇ ਜਾਣਗੇ, ਨਾ ਅਮੀਰੀ ਦਾ ਉੱਥੇ ਖਿਆਲ ਚੱਲੇ। ਯਾਨੀ ਕਿਸੇ ਜਿਹਨੂੰ ਤੂੰ ਦੁਨੀਆ ਵਿੱਚ ਵਡਿਆਈ ਸਮਝਦਾ ਨਾ ਵੀ ਆਹ ਮੇਰੇ ਕੋਲ ਵਡਿਆਈਆਂ ਨੇ, ਤੇ ਤੇਰੇ ਔਗਣ ਕੱਜੇ ਜਾਂਦੇ ਨੇ ਉਹਨਾਂ ਵਡਿਆਈਆਂ ਥੱਲੇ। ਤੂੰ ਚਾਰ ਕਰਮ ਕਾਂਡ ਕਰ ਲੈ, ਤੇਰੇ ਪਾਪ ਕੱਜੇ ਜਾਂਦੇ ਨੇ। ਤੂੰ ਬਰਾਦਰੀ ਦਾ ਸ਼ੋਰ ਪਾ ਲੈ, ਲੋਕਾਂ ਦਾ ਧਿਆਨ ਤੂੰ ਆਪਣੇ ਔਗਣਾਂ ਤੋਂ ਹਟਾ ਲੈਣਾ। ਰੁਤਬੇ ਚੰਗੇ ਹੋਣ, ਲੋਕ ਔਗਣਾਂ ਵੱਲ ਤੱਕਦੇ ਹੀ ਨਹੀਂ, ਵੱਡਾ ਬੰਦਾ ਹੈ। ਦੌਲਤ ਵੱਧ ਹੋਵੇ, ਲੋਕ ਤੇਰੀਆਂ ਮੂਰਖਾਨਾ ਹਰਕਤਾਂ ਦੇ ਉੱਤੇ ਪਰਦੇ ਪਾ ਲੈਂਦੇ ਨੇ, ਕੋਈ ਗੱਲ ਨਹੀਂ, ਅਮੀਰ ਆਦਮੀ, ਇਹਦੇ ਨਾਲ ਵਿਗਾੜੋ ਨਾ। ਯਾਨੀ ਅਸੀਂ ਆਪਣੇ ਔਗਣਾਂ ਨੂੰ ਔਰ ਆਪਣੇ ਗੁਨਾਹਾਂ ਨੂੰ ਕਈ ਵਾਰ ਇਹਨਾਂ ਪਰਦਿਆਂ ਥੱਲੇ ਢੱਕ ਲੈਂਦੇ ਹਾਂ। ਸੰਸਾਰ ਹੈ, ਦੁਨੀਆ ਹੈ, ਮੂੰਹ ਮੁਲਾਜ਼ਾ ਹੁੰਦਾ। ਇਸ ਵਾਸਤੇ ਸਤਿਗੁਰੂ ਕਹਿੰਦੇ, ਪਰ ਉਹਦੇ ਦਰ ਦੇ ਉੱਤੇ ਨਾ ਤੇਰੀ ਬਰਾਦਰੀ, ਨਾ ਅਮੀਰੀ, ਨਾ ਰੁਤਬੇ, ਨਾ ਸ਼ੋਹਰਤਾਂ, ਕੁਝ ਨਹੀਂ ਵੇਖਿਆ ਜਾਏਗਾ। ਸ਼ਰਮੱਦ ਫਕੀਰ ਔਰੰਗਜ਼ੇਬ ਦੇ ਬਾਰੇ ਕਹਿੰਦਾ ਹੈ, ਜਦੋਂ ਉਸ ਉੱਤੇ ਕੇਸ ਦਰਜ ਕਰਕੇ ਉਸ ਨੂੰ ਅਦਾਲਤ ਵਿੱਚ ਸੱਦਿਆ ਗਿਆ ਤਾਂ ਉਸ ਉੱਤੇ ਬੜੇ ਨਖਿੱਧ ਕਿਸਮ ਦੇ ਇਲਜ਼ਾਮ ਲਾਏ ਗਏ, ਜਿਨ੍ਹਾਂ ਦੀ ਕੋਈ ਗੱਲ ਬਣਦੀ ਨਹੀਂ ਸੀ, ਪਰ ਆਪਣਾ ਵਿਰੋਧੀ ਹੋਣ ਕਰਕੇ ਸ਼ਰਮੱਦ ਨੂੰ ਕਟਹਿਰੇ 'ਚ ਖੜਾ ਕਰ ਲਿਆ ਗਿਆ। ਉਹਨੂੰ ਕਿਹਾ, ਤੂੰ ਆਪਣੇ ਪਿੰਡੇ ਨੂੰ ਕਿਸੇ ਕਮੀਜ਼ ਕੱਪੜੇ ਨਾਲ ਢੱਕਦਾ ਨਹੀਂ, ਇਹ ਫਿਤਨਾ ਫੈਲਦਾ, ਬੁਰਾਈ ਫੈਲਦੀ, ਇਹ ਪਾਪ ਹੈ, ਗੁਨਾਹ ਹੈ। ਉਹਨੇ ਕਿਹਾ, ਮੇਰੀ ਮੌਜ ਹੈ, ਮੇਰੀ ਇੱਛਾ ਹੈ, ਮੇਰਾ ਜਿਸਮ ਹੈ, ਪਰ ਇਤਨੇ ਗਰੀਬ ਲੋਕ ਤੁਹਾਡੀ ਪਰਜਾ ਵਿੱਚ ਰਹਿੰਦੇ ਹਨ ਜਿਨ੍ਹਾਂ ਨੂੰ ਖਾਣ ਲਈ ਦੋ ਵਕਤ ਦੀ ਰੋਟੀ ਨਹੀਂ ਮਿਲਦੀ, ਢੱਕਣ ਲਈ ਕੱਪੜਾ ਨਹੀਂ ਮਿਲਦਾ ਵੀ ਉਹ ਆਪਣਾ ਤਨ ਢੱਕ ਰੱਖਣ, ਤੁਹਾਨੂੰ ਉਹਨਾਂ ਚੋਂ ਕਦੇ ਫਿਤਨਾ ਨਹੀਂ ਦਿਸਿਆ? ਤੁਹਾਨੂੰ ਇਕੱਲਾ ਸਰਮਦ ਹੀ ਦਿਸਿਆ?
ਆਖਿਆ, ਤੂੰ ਕਹਿੰਦਾ ਹੈ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਸਤਵੇਂ ਅਸਮਾਨ ਉੱਤੇ ਨਹੀਂ ਗਏ ਖੁਦਾ ਦੇ ਦਰਸ਼ਨ ਕਰਨ। ਕਹਿੰਦਾ ਮੈਂ ਤਾਂ ਇਹ ਕਹਿੰਦਾ ਹਾਂ ਕਿ ਹਜ਼ਰਤ ਸਾਹਿਬ ਦੇ ਦਿਲ ਵਿੱਚ ਹੀ ਖੁਦਾ ਦਾ ਵਾਸ ਹੈ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਕਿਉਂ ਪਈ? ਇਹਦਾ ਜਵਾਬ ਤੁਸੀਂ ਦਿਓ, ਮੈਂ ਥੋੜ੍ਹਾ ਦੇਣਾ। ਇਹ ਤਾਂ ਕੋਈ ਗੁਨਾਹ ਨਾ ਹੋਇਆ। ਉਹਨੇ ਜਿਹੜੀ ਅਗਲੀ ਗੱਲ ਕਹੀ, ਕਹਿਣ ਲੱਗਾ ਵੀ ਤੁਸੀਂ ਆਪਣੇ ਪਰਦੇ ਕੱਜੋ, ਮੇਰੇ ਵੱਲ ਨਾ ਵੇਖੋ ਵੀ ਮੇਰਾ ਪਿੰਡਾ ਨੰਗਾ ਹੈ। ਆਪਣੀ ਜ਼ਮੀਰ ਨੂੰ ਢੱਕਣ ਦਾ ਕੋਈ ਆਹਰ ਕਰੋ, ਤੁਸੀਂ ਆਪਣੇ ਕਰਮਾਂ ਕਰਕੇ ਨੰਗੇ ਹੋ ਰਹੇ ਹੋ। ਇਹ ਰੁਤਬੇ ਵੀ, ਇਹ ਸ਼ੋਹਰਤਾਂ ਵੀ ਤੁਹਾਡੇ ਕੁਕਰਮਾਂ ਨੂੰ ਢੱਕ ਨਹੀਂ ਪਾ ਰਹੀਆਂ। ਕੋਈ ਯਤਨ ਕਰੋ ਵੀ ਤੁਹਾਡੇ ਪਰਦੇ ਕੱਜੇ ਰਹਿਣ। ਫਿਕਰ ਤੁਸੀਂ ਦੂਜਿਆਂ ਦਾ ਕਰਦੇ ਹੋ, ਪਰ ਪਰਮੇਸ਼ਰ ਦੇ ਦਰ ਦੇ ਉੱਤੇ ਕਰਨੀ ਕੀਰਤ ਵਾਚੀ ਹੈ। ਸਾਡੇ ਕੀਤੇ ਕਰਮ ਔਰ ਸਾਡਾ ਅਮਲ ਵਿਚਾਰਿਆ ਜਾਏਗਾ। ਬਹਿ ਲੇਖਾ ਕਰ ਸਮਝਾਇਆ। ਜਿਵੇਂ ਵਾਹਿਗੁਰੂ, ਜਿਵੇਂ ਦੋ ਧਿਰਾਂ ਦੇ ਵਿੱਚ ਲੇਖਾ ਜੋਖਾ ਹੁੰਦਾ ਹੈ, ਅਗਲਾ ਕਾਗਜ਼ ਕਲਮ ਲੈ ਕੇ ਬਹਿ ਜਾਂਦਾ ਹੈ, ਲਿਖਦਾ ਹੈ, ਇੰਨੇ ਤੇਰੇ ਵੱਲ ਪੈਸੇ ਗਏ, ਇੰਨੇ ਮੇਰੇ ਵੱਲ ਆਏ, ਇੰਨਾ ਵਿਆਜ ਪਿਆ, ਇੰਨੇ ਮੋੜੇ ਗਏ, ਸਾਰਾ ਜੋੜ ਜਾਮਾ ਕਰਕੇ ਦੋਵਾਂ ਧਿਰਾਂ ਨੂੰ ਵਿਖਾਇਆ ਜਾਂਦਾ ਵੀ ਵੇਖੋ ਠੀਕ ਹੈ ਨਾ। ਅਗਲੇ ਨੂੰ ਦੱਸਿਆ ਜਾਂਦਾ, ਪੜਤਾਲ ਕੀਤੀ ਜਾਂਦੀ, ਪਿਛਾਂਹ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਹਿਸਾਬ ਕਿਤਾਬ ਕਰਕੇ ਪੜਤਾਲ ਕੀਤੀ ਤੇ ਅਗਲੇ ਨੂੰ ਵਿਖਾਇਆ ਵੀ ਤੈਨੂੰ ਭੁਲੇਖਾ ਨਾ ਰਵੇ ਵੀ ਐਵੇਂ ਅਸੀਂ ਤੈਨੂੰ ਇੰਨਾ ਖਰਚਾ ਪਾਇਆ, ਆ ਵੇਖ ਤੂੰ ਇੰਨੇ ਪੈਸੇ ਲਏ ਨੇ, ਤੂੰ ਇੰਨਾ ਕੁਝ ਉਧਾਰ ਚੁੱਕਿਆ, ਤੂੰ ਇੰਨਾ ਕੁਝ ਵਿਆਜੀ ਲਿਆ, ਇੰਨੇ ਪੈਸੇ ਤੇਰੇ ਮੋੜਨ ਵਾਲੇ ਨੇ, ਆ ਵੇਖ ਤਰੀਕ, ਦਿਨ, ਵਾਰ, ਸਮਾਂ, ਹਰ ਚੀਜ਼ ਨਾਲ ਨੋਟ ਹੈ, ਕਾਹਦੇ ਵਾਸਤੇ ਤੂੰ ਪੈਸੇ ਖੜੇ, ਕਿਹਦੇ ਕੋਲੋਂ ਖੜੇ, ਸਾਰਾ ਕੁਝ ਲਿਖਿਆ ਹੋਇਆ। ਉਹ ਫਿਰ ਦਾਨਾ ਹਿਸਾਬਕਾਰ ਕਾਪੀ ਅਗਲੇ ਦੇ ਅੱਗੇ ਕਰ ਦਿੰਦਾ ਪਿਆ, ਵੇਖ ਐਵੇਂ ਨਾ ਸਮਝ ਲਈ ਵੀ ਮੈਂ ਲਿਖੀ ਜਾਂਦਾ, ਆਹ ਸਾਰਾ ਕੁਝ ਲਿਖਿਆ ਪਿਆ। ਇਹਨੂੰ ਆਪਾਂ ਕਹਿੰਦੇ ਹਾਂ ਵਾਚੀਐ, ਲੇਖਾ ਕਰਕੇ ਸਮਝਾਉਣਾ ਵੀ ਮਨ 'ਚ ਕੋਈ ਭੁਲੇਖਾ ਨਾ ਰਹਿ ਜਾਏ ਵੀ ਤੇਰੇ ਤੇ ਅਜਾਈਂ ਇਹ ਚੀਜ਼ ਪੈ ਗਈ ਹੈ, ਆਹ ਸਾਰਾ ਕੁਝ ਸਹੀ ਹੈ ਔਰ ਲਿਖਿਆ ਪਿਆ ਹੈ। ਬਹਿ ਲੇਖਾ ਕਰ ਸਮਝਾਇਆ। ਫਿਰ ਕੀ ਹੁੰਦਾ, ਥਾਉ ਨਾ ਹੋਵੀ ਪੌਂਦੀ। ਹੁਣ ਸੁਣੀਐ ਕਿਆ ਰੂ ਆਇਆ। ਜੋ ਮੈਂ ਮੰਦਾ ਅਮਲ ਕੀਤਾ ਹੈ ਉਸ ਮੰਦੇ ਅਮਲ ਨੇ ਹੀ ਸਜ਼ਾ ਬਣਨਾ ਹੈ। ਯਾਦ ਰੱਖੋ, ਮੰਦਾ ਅਮਲ ਹੀ ਦਰਅਸਲ ਇੱਕ ਸਜ਼ਾ ਹੈ।
ਸਜ਼ਾ ਮੰਦੇ ਅਮਲ ਨਾਲੋਂ ਕੋਈ ਵੱਖਰੀ ਚੀਜ਼ ਨਹੀਂ ਹੁੰਦੀ। ਮੰਦੇ ਅਮਲ ਦਾ ਪਰਛਾਵਾਂ ਹੀ ਸਜ਼ਾ ਹੁੰਦੀ ਹੈ। ਐਹ ਕਰ ਕਰੇ ਸੋ ਐਹ ਕਰ ਪਾਏ, ਕੋਏ ਨਾ ਪਕੜੀਐ ਕਿਸੇ ਦੇ ਥਾਏ। ਮੈਂ ਮੰਦਾ ਚਿਤਵਿਆ ਤੇ ਉਹਨੂੰ ਚਿਤਵਣ ਵਾਲਾ ਭੋਗ ਭੋਗ ਵੀ ਮੈਂ ਹੀ ਰਿਹਾ ਹਾਂ, ਉਹਨੂੰ ਦੂਜਾ ਨਹੀਂ ਭੋਗੇਗਾ। ਵੇਖੋ, ਜਗਤ ਵਿੱਚ ਆਪਾਂ ਪੁੰਨ ਕਰਮ ਕਰਦੇ ਹਾਂ ਤੇ ਕਹਿੰਦੇ ਇਹਦਾ ਫਲ ਫਲਾਨੇ ਨੂੰ ਦੇ ਦਿਓ। ਆਪਾਂ ਅਕਸਰ ਕਹਿੰਦੇ ਨਾ ਵੀ ਮੈਂ ਪਾਠ ਕੀਤਾ, ਇਹਦਾ ਫਲ ਫਲਾਨੇ ਨੂੰ ਮਿਲ ਜਾਏ। ਇਹਦਾ ਮਤਲਬ ਪਾਪ ਦਾ ਫਲ ਵੀ ਫਿਰ ਦਿੱਤਾ ਜਾ ਸਕਦਾ। ਜੇ ਪੁੰਨ ਟਰਾਂਸਫਰ ਹੋ ਸਕਦਾ ਤੇ ਪਾਪ ਕਿਉਂ ਨਹੀਂ ਹੋ ਸਕਦਾ? ਜਰਾ ਸੋਚ ਕੇ ਤੇ ਵੇਖੀਏ ਨਾ, ਸਾਡਾ ਰੂਲ ਐਸਾ ਬਣ ਗਿਆ ਵੀ ਚੰਗਾ ਕੋਈ ਕਰੇ ਤੇ ਮੈਨੂੰ ਉਹਦਾ ਫਲ ਮਿਲੇ। ਜੇ ਚੰਗੇ ਦਾ ਫਲ ਮੈਨੂੰ ਮਿਲ ਸਕਦਾ ਤੇ ਅਗਲੇ ਦੇ ਗੁਨਾਹ ਦਾ ਵੀ ਫਿਰ ਮਿਲਣਾ ਚਾਹੀਦਾ। ਉਹ ਕੌਣ ਝੱਲੇ? ਨਹੀਂ, ਕੋਈ ਨਾ ਪਕੜੀਐ ਕਿਸੇ ਦੇ ਥਾਂ। ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਚੰਗਾ ਔਰ ਮੰਦਾ ਦੋਨੋਂ ਮੇਰੇ ਹਨ, ਜੋ ਮੈਂ ਕਮਾਇਆ ਉਹ ਮੈਨੂੰ ਮਿਲੇਗਾ, ਮੇਰੇ ਕਮਾਏ ਹੋਏ ਦਾ ਦੂਜੇ ਨੂੰ ਨਹੀਂ ਮਿਲੇਗਾ। ਪਰ ਆਪਾਂ ਧਰਮ ਦੀ ਦੁਨੀਆ 'ਚ ਖੇਡਾਂ ਖੇਡਦੇ ਹਾਂ ਵੀ ਪੁੰਨ ਨੂੰ ਟਰਾਂਸਫਰ ਕਰ ਦਿਓ ਜੀ, ਪਾਠ ਮੈਂ ਕੀਤਾ ਉਹਨੂੰ ਫਲ ਦੇ ਦਿਓ। ਕੱਲ੍ਹ ਨੂੰ ਕੋਈ ਪਾਪ ਕਰਕੇ ਆਖੇਗਾ ਮਹਾਰਾਜ ਇਹਦਾ ਵੀ ਫਲ ਦਿਓ, ਜੇ ਮੈਂ ਪੁੰਨ ਭੇਜਦਾ ਤੇ ਪਾਪ ਕੌਣ ਲਵੇ, ਇਹ ਵੀ ਭੇਜੋ, ਰਲ ਮਿਲ ਕੇ ਛਕਾਂਗੇ। ਜੇ ਅਗਲਾ ਮੇਰੇ ਸੁੱਖ ਵੰਡਾਉਂਦਾ ਹੈ ਤੇ ਦੁੱਖ ਕੌਣ ਵੰਡਾਏ? ਜੇ ਪੁੰਨ ਵੰਡਾਉਂਦਾ ਤੇ ਪਾਪ ਕੌਣ ਵੰਡਾਏ? ਉਹ ਵੀ ਤਾਂ ਵੰਡਾਉਣੇ ਚਾਹੀਦੇ ਨੇ। ਪਰ ਇੱਕ ਖੇਡ ਬਣ ਗਈ ਵੀ ਪਾਪ ਅਗਲੇ ਦਾ ਹੈ, ਪੁੰਨ 'ਚ ਹਿੱਸਾ ਮੈਨੂੰ ਚਾਹੀਦਾ ਹੈ। ਤੋ ਸਤਿਗੁਰੂ ਮਹਾਰਾਜ ਕਹਿੰਦੇ ਨਹੀਂ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਜੋ ਮੇਰਾ ਮੰਦਾ ਕਮਾਇਆ ਹੋਇਆ ਜਾਂ ਚੰਗਾ ਕਮਾਇਆ ਹੋਇਆ, ਉਹਦਾ ਇਫੈਕਟ, ਪ੍ਰਭਾਵ ਸਭ ਤੋਂ ਪਹਿਲਾਂ ਮੇਰੇ ਉੱਤੇ ਪਏਗਾ, ਉਹਦਾ ਫਲ ਮੈਨੂੰ ਹੈ। ਇਸ ਕਰਕੇ ਇਹਨਾਂ ਖੇਡਾਂ ਵਿੱਚੋਂ ਉੱਪਰ ਉੱਠਣ ਦੀ ਲੋੜ ਹੈ ਕਿ ਮਨੁੱਖ ਨੂੰ ਆਪਣੇ ਚੰਗੇ ਔਰ ਮੰਦੇ ਬਾਰੇ ਵਿਚਾਰ ਕਰਨੀ ਚਾਹੀਦੀ ਹੈ। ਸਤਿਗੁਰੂ ਕਹਿੰਦੇ ਨੇ, ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ, ਥਾਉ ਨਾ ਹੋਵੀ ਪੌਂਦੀ, ਹੁਣ ਸੁਣੀਐ ਕਿਆ ਰੁਆਇਆ। ਜਦੋਂ ਮੰਦੇ ਅਮਲ ਦੀ ਸਜ਼ਾ ਭੋਗਦਾ ਹੈ, ਫਿਰ ਕੁਰਲਾਉਂਦਾ ਹੈ, ਦੁਖੀ ਹੁੰਦਾ ਹੈ। ਆਤਮਿਕ ਤਕਲੀਫਾਂ ਜਦੋਂ ਆਉਂਦੀਆਂ ਨੇ, ਫਿਰ ਇਹ ਅੰਦਰੋਂ ਜਿਹੜਾ ਖਿਝਦਾ ਹੈ, ਉਦਾਸ ਹੁੰਦਾ ਹੈ, ਦੁਖੀ ਹੁੰਦਾ ਹੈ, ਭੋ ਭੋਗਾਂ ਦੇ ਵਿੱਚੋਂ ਜਿਹੜੇ ਰੋਗ ਪੈਦਾ ਹੁੰਦੇ ਨੇ, ਮੰਦੇ ਅਮਲ ਚੋਂ ਜਿਹੜੀਆਂ ਸਜ਼ਾਵਾਂ ਇਹਦੇ ਹਿੱਸੇ ਆਉਂਦੀਆਂ ਨੇ, ਫਿਰ ਉਹਨਾਂ ਨੂੰ ਮਾਣਦਿਆਂ ਹੀ ਰੋਂਦਾ ਹੈ, ਦੁੱਖ ਭੋਗਦਾ ਹੈ। ਪਰ ਉਸ ਵੇਲੇ ਫਿਰ ਇਹਦਾ ਰੋਣਾ ਸੁਣਨ ਵਾਲਾ ਕੋਈ ਨਹੀਂ ਹੁੰਦਾ, ਕਿਉਂਕਿ ਕੀਤਾ ਇਹਨੇ ਹੈ ਤੇ ਪਾਉਣਾ ਵੀ ਇਹਨੇ ਹੈ।
ਬੀਜਿਆ ਇਹਨੇ ਹੈ ਤੇ ਵੱਢਣਾ ਵੀ ਇਸੇ ਨੇ ਹੈ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਫਿਰ ਮਹਾਰਾਜ ਕਹਿੰਦੇ ਨੇ ਰੋਵੇ ਕੌਣ ਹੁਣ, ਰੋਣਾ ਵੀ ਤੈਨੂੰ ਪਏਗਾ, ਤੇਰੇ ਰੋਣੇ ਨੂੰ ਸੁਣਨਾ ਵੀ ਕਿਸੇ ਨਹੀਂ ਤੇ ਕੋਈ ਮਦਦ ਵੀ ਕੋਈ ਨਹੀਂ ਕਰ ਸਕੇਗਾ। ਤੇਰਾ ਅਮਲ ਹੈ, ਤੂੰ ਜ਼ਿੰਮੇਵਾਰ ਹੈ। ਫਿਰ ਮਹਾਰਾਜ ਕਹਿੰਦੇ ਮਨ ਅੰਧੈ ਜਨਮ ਗਵਾਇਆ। ਇਹ ਉੱਪਰਲੀ ਇਬਾਰਤ ਜਿਹੜੀ ਹੈ ਪੌੜੀ ਦੀ, ਇਹਦਾ ਨਿਚੋੜ ਕੱਢਿਆ। ਅਗਿਆਨੀ ਮਨ ਨੇ ਜੀਵਨ ਵਿਅਰਥ ਹੀ ਗਵਾ ਦਿੱਤਾ, ਬੇਸਮਝੀ ਵਿੱਚ ਹੀ ਗਵਾਚ ਗਿਆ। ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਇੰਨਾ ਕੀਮਤੀ, ਇੰਨਾ ਉੱਤਮ ਜੀਵਨ ਔਰ ਇਸ ਦਾ ਸਮਾਂ ਮਨ ਦੇ ਅਗਿਆਨ ਕਰਕੇ ਅਜਾਈਂ ਜਾਂਦਾ ਰਿਹਾ। ਮਨ ਦੀ ਬੇਸਮਝੀ ਕਰਕੇ ਦੁਬਿਧਾ ਗਰਸੇ ਹੋਏ ਨੇ ਖਾਕਸਾਰ ਕਰ ਲਿਆ, ਵਿਕਾਰਾਂ 'ਚ ਸੁੱਟ ਲਿਆ। ਜਿਵੇਂ ਕੋਈ ਕਿਸੇ ਕੀਮਤੀ ਹੀਰੇ ਨੂੰ ਕੂੜੇ 'ਚ ਸੁੱਟ ਆਵੇ, ਉਸ ਦੀ ਕਦਰ ਨਾ ਪਛਾਣੇ ਉਸ ਦੀ, ਕਿਉਂਕਿ ਅਗਿਆਨੀ ਹੈ, ਬੇਸਮਝ ਹੈ, ਉਹਨੂੰ ਪਤਾ ਨਹੀਂ ਵੀ ਇਸ ਚਮਕਦੇ ਹੀਰੇ ਤੇ ਸਧਾਰਨ ਪੱਥਰ 'ਚ ਕੀ ਫਰਕ ਹੈ। ਜੇ ਉਹਨੂੰ ਗਿਆਨ ਹੁੰਦਾ ਤੇ ਇੰਨਾ ਕੀਮਤੀ ਹੀਰਾ ਕੂੜੇ ਤੇ ਨਾ ਸੁੱਟਦਾ। ਉਹਦੀ ਅਗਿਆਨਤਾ ਕਰਕੇ ਇੱਕ ਬੇਸ਼ਕੀਮਤੀ ਚੀਜ਼ ਹੱਥੋਂ ਨਿਕਲ ਗਈ। ਅਗਿਆਨ ਹੀ ਸਰਬ ਪਾਪਾਂ ਦਾ ਮੂਲ ਹੈ, ਅਗਿਆਨ ਹੀ ਜੀਵਨ ਦੇ ਅਕਾਰਥ ਹੋਣ ਦਾ ਕਾਰਨ ਹੈ। ਇਸੇ ਕਰਕੇ ਇਸ ਅਗਿਆਨ ਨੂੰ ਦੂਰ ਕਰਨ ਦਾ ਹੀ ਉਪਚਾਰ ਤੇ ਤਰੀਕਾ ਮਹਾਰਾਜ ਨੇ ਪਹਿਲੇ ਸ਼ਲੋਕਾਂ ਵਿੱਚ ਦੱਸਿਆ, ਗੁਰ ਬਿਨ ਘੋਰ ਅੰਧਾਰ, ਵੀ ਗੁਰੂ ਤੋਂ ਬਿਨਾਂ ਹਨੇਰਾ ਨਹੀਂ ਮਿਟੇਗਾ। ਇਹ ਅਗਿਆਨ ਹੈ ਜਿਹੜਾ ਗੁਰੂ ਤੋਂ ਬਿਨਾਂ ਨਹੀਂ ਮਿਟਦਾ। ਪਹਿਲੀ ਪੌੜੀ ਨਾਲ ਸੰਬੰਧਿਤ ਜਿਹੜੇ ਸ਼ਲੋਕ ਸਨ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਉਹ ਹਨੇਰਾ ਗੁਰੂ ਤੋਂ ਬਿਨਾਂ ਨਹੀਂ ਮਿਟਦਾ। ਉਹ ਹਨੇਰਾ ਕਿਹੜਾ ਹੈ ਜਿਹੜਾ ਇਸ ਪੌੜੀ ਵਿੱਚ ਮਹਾਰਾਜ ਨੇ ਦੱਸਿਆ? ਮਨ ਦਾ ਅਗਿਆਨ, ਆਤਮਾ ਦਾ ਅਗਿਆਨ, ਅੰਦਰ ਦੀ ਬੇਸਮਝੀ, ਆਪਣੇ ਔਰ ਪਰਮੇਸ਼ਰ ਦੇ ਵਿਚਕਾਰ ਜਿਹੜੇ ਤਾਲੁਕ ਨੇ, ਸੰਬੰਧ ਨੇ, ਰਿਲੇਸ਼ਨ ਨੇ, ਮੇਰੇ ਔਰ ਕੁਦਰਤ ਦੇ ਜਿਹੜੇ, ਜਦੋਂ ਇਹ ਤ੍ਰੈ ਸੰਬੰਧ ਮਨੁੱਖ ਦੀ ਸਮਝ ਗੋਚਰੇ ਨਹੀਂ ਹੁੰਦੇ, ਉਹ ਦ੍ਰਿਸ਼ਟਮਾਨ ਪਦਾਰਥ ਨੂੰ ਸਭ ਕੁਝ ਮੰਨਦਾ ਹੈ, ਇਸ ਅਗਿਆਨ ਵਿੱਚ ਜੀਂਦਾ ਹੈ। ਸਾਹਿਬ ਸਤਿਗੁਰੂ ਕਿਰਪਾ ਕਰਨ। ਅਗਲੇਰੇ ਵਾਕ, ਅਗਲੇਰੀ ਪੌੜੀ ਨਾਲ ਸੰਬੰਧਿਤ ਸ਼ਲੋਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਪਾਤਸ਼ਾਹ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।